ਭਾਰਤ ਅਤੇ ਪਾਕਿਸਤਾਨ ਦੇ ਵਿੱਚ ਬਣੇ ਜੰਗ ਦੇ ਮਾਹੌਲ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਫੈਸਲਾ ਕੀਤਾ ਹੈ ਕਿ ਸਰਹੱਦੀ ਏਰੀਆ ਦੇ ਵਿੱਚ ਜਿਹੜੇ ਗੁਰਦੁਆਰਾ ਸਾਹਿਬਾਨ ਨੇ, ਉਹਨਾਂ 'ਚ ਪਏ ਹੋਏ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਨੂੰ ਸੁਰੱਖਿਅਤ ਜਗ੍ਹਾ ਤੇ ਲਿਜਾਇਆ ਜਾਏ। ਗੱਲ ਕਰਨੇ ਹਾਂ ਪ੍ਰਤਾਪ ਸਿੰਘ ਜੀ ਨਾਲ। ਪ੍ਰਤਾਪ ਜੀ, ਕਿਸ ਤਰ੍ਹਾਂ ਦਾ ਆਦੇਸ਼ ਹੈ? ਕਿਉਂਕਿ ਜਿਸ ਤਰ੍ਹਾਂ ਦਾ ਹਾਲਾਤ ਬਣੇ ਹੋਏ ਨੇ ਦੋਵਾਂ ਮੁਲਕਾਂ ਦੇ ਵਿਚਕਾਰ, ਕਿਉਂਕਿ ਜੰਗ ਦਾ ਮਾਹੌਲ ਹੈ ਔਰ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜਸ ਜਿਹੜੀਆਂ ਗੁਰਦੁਆਰਾ ਸਾਹਿਬ 'ਚ ਪਈਆਂ ਹੋਈਆਂ ਨੇ, ਉਹਨਾਂ ਨੂੰ ਸੁਰੱਖਿਅਤ ਥਾਵਾਂ ਤੇ ਲਿਜਾਣ ਦੀ ਅਪੀਲ ਕੀਤੀ ਗਈ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਸੋਂ ਜਦੋਂ ਪਤਾ ਲੱਗਾ ਕਿ ਬਾਰਡਰ ਏਰੀਆ ਤੋਂ ਪਿੰਡ ਖਾਲੀ ਕਰਾਏ ਜਾ ਰਹੇ ਨੇ, ਤਾਂ ਅਸੀਂ ਮਾਨਯੋਗ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਦੇ ਨੋਟਿਸ 'ਚ ਲਿਆਂਦਾ। ਉਹਨਾਂ ਵੱਲੋਂ ਉਸੇ ਸਮੇਂ ਹੀ ਆਦੇਸ਼ ਦਿੱਤਾ ਗਿਆ ਕਿ ਜਿਹੜੇ ਪਿੰਡ ਖਾਲੀ ਹੋ ਰਹੇ ਨੇ, ਜਿਹੜੇ ਉੱਥੇ ਗੁਰਦੁਆਰਾ ਸਾਹਿਬਾਨ ਨੇ, ਜੇ ਉੱਥੇ ਕੋਈ ਗ੍ਰੰਥੀ ਜਾਂ ਕੋਈ ਉੱਥੇ ਸਾਂਭ ਸੰਭਾਲ ਵਾਲਾ ਨਹੀਂ ਹੈਗਾ, ਤਾਂ ਉੱਥੋਂ ਜਿਹੜੇ ਪਾਵਨ ਸਰੂਪ ਨੇ ਉਹ ਸੁਰੱਖਿਅਤ ਜਿਹੜੇ ਸ਼੍ਰੋਮਣੀ ਕਮੇਟੀ ਦੇ ਪ੍ਰਬੰਧ ਹੇਠ ਗੁਰਦੁਆਰਾ ਸਾਹਿਬਾਨ ਨੇ, ਉੱਥੇ ਲਿਆ ਕੇ ਸੁਸ਼ੋਭਿਤ ਕਰ ਲਏ ਜਾਣ। ਇਸੇ ਤਰ੍ਹਾਂ ਹੀ ਜਿਹੜੇ ਬਾਰਡਰ ਏਰੀਏ ਦੇ ਸਾਡੇ ਪਿੰਡਾਂ ਚੋਂ ਲੋਕੀ ਉੱਠ ਕੇ ਆ ਰਹੇ ਨੇ, ਉਹਨਾਂ ਲਈ ਰਿਹਾਇਸ਼, ਲੰਗਰ ਅਤੇ ਮੈਡੀਕਲ ਦਾ ਪ੍ਰਬੰਧ ਵੀ ਸ਼੍ਰੋਮਣੀ ਕਮੇਟੀ ਵੱਲੋਂ ਕੀਤਾ ਗਿਆ ਹੈ। ਕੱਲ੍ਹ ਪਰਸੋਂ ਜਿਹੜਾ ਪੁੰਛ ਵਿਖੇ ਹਮਲਾ ਹੋਇਆ ਸੀ, ਉਹਦੇ 'ਚ ਕੁਝ ਲੋਕ ਮਾਰੇ ਗਏ ਸੀ ਤੇ ਕੁਝ ਜ਼ਖਮੀ ਹੋਏ ਨੇ। ਉਹਨਾਂ ਵਿੱਚੋਂ ਇੱਕ ਪਿਓ ਪੁੱਤ ਜ਼ਖਮੀ ਜਿਹੜਾ ਉਹ ਅਮਨਦੀਪ ਹਸਪੀਟਲ 'ਚ ਦਾਖਲ ਕਰਾਇਆ ਗਿਆ। ਮਾਨਯੋਗ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਵੱਲੋਂ ਸਵੇਰੇ ਮੈਨੂੰ ਆਦੇਸ਼ ਹੋਇਆ ਹੈ ਕਿ ਜਾ ਕੇ ਉਹਨਾਂ ਦਾ ਸਿਹਤਯਾਬੀ ਦਾ ਪਤਾ ਲਓ, ਉਹਨਾਂ ਨੂੰ ਕਿਸੇ ਵੀ ਚੀਜ਼ ਦੀ ਲੋੜ ਹੋਵੇ, ਉਹ ਵੀ ਉਹਨਾਂ ਨੂੰ ਮੁਹੱਈਆ ਕਰਾਈ ਜਾਵੇ, ਉਹਨਾਂ ਦਾ ਇਲਾਜ ਦਾ ਵੀ ਜੇ ਲੋੜ ਪੈਂਦੀ ਤੇ ਉਹ ਵੀ ਪ੍ਰਬੰਧ ਕੀਤਾ ਜਾਵੇ। ਮੈਂ ਸਵੇਰੇ ਉਹਨਾਂ ਨੂੰ ਮਿਲ ਕੇ ਆਇਆ ਸੀ। ਚਲੋ ਹਾਲਤ ਤੇ ਉਹਨਾਂ ਦੀ ਕਾਫੀ ਕ੍ਰਿਟੀਕਲ ਸੀ ਹੁਣ, ਕਿਉਂਕਿ ਉਹਨਾਂ ਦਾ ਜਿਹੜਾ ਬੇਟਾ ਉਹਦੀ ਇਸ ਜਗ੍ਹਾ ਤੋਂ ਆਹ ਸਾਰੀ ਕੂਹਣੀ ਉੱਡ ਗਈ ਹੈ ਤੇ ਜਿਹੜਾ ਪਿਓ ਦਾ ਗੋਡਾ, ਇਹਦਾ ਗੋਡੇ ਦਾ ਸਾਰਾ ਉੱਡ ਗਿਆ। ਤੇ ਉਹ ਡਾਕਟਰ ਸਾਹਿਬ ਨਾਲ ਵੀ ਗੱਲ ਹੋਈ ਸੀ, ਉਹਨੇ ਕਿਹਾ ਵੀ ਕੱਲ੍ਹ ਨਾਲੋਂ ਕਾਫੀ ਬੈਟਰ ਨੇ ਤੇ ਗੁਰੂ ਮਹਾਰਾਜ ਉਹਨਾਂ ਨੂੰ ਤੰਦਰੁਸਤੀ ਬਖਸ਼ਣ, ਸਿਹਤਯਾਬੀ ਬਖਸ਼ਣ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਦੋਂ ਵੀ ਕਿਤੇ ਕੁਦਰਤੀ ਆਫਤ ਆਉਂਦੀ ਹੈ, ਚਾਹੇ ਉਹ ਹੜ੍ਹ ਆਏ ਸੀ ਗੁਜਰਾਤ 'ਚ, ਗੁਜਰਾਤ 'ਚ ਭੁਚਾਲ ਆਇਆ, ਸ਼੍ਰੀਨਗਰ 'ਚ ਹੜ੍ਹ ਆਇਆ, ਚਾਹੇ ਹੇਮਕੁੰਟ ਸਾਹਿਬ, ਨੇਪਾਲ, ਚਾਹੇ ਹੁਣ ਕਰੋਨਾ ਕਾਲ ਸੀ, ਚਾਹੇ ਹੁਣ ਪਿੱਛੇ ਜਿਹੇ ਪੰਜਾਬ 'ਚ ਹੜ੍ਹ ਆਏ ਸੀ, ਸ਼੍ਰੋਮਣੀ ਕਮੇਟੀ ਨੇ ਮਨੁੱਖਤਾ ਦੀ ਸੇਵਾ ਲਈ ਸਭ ਤੋਂ ਪਹਿਲਾਂ ਜਾ ਕੇ ਇਹ ਸੇਵਾ ਕੀਤੀਆਂ ਨੇ। ਤੇ ਹੁਣ ਵੀ ਸ਼੍ਰੋਮਣੀ ਕਮੇਟੀ ਆਪਣਾ ਫਰਜ਼ ਸਮਝਦਿਆਂ ਹੋਇਆਂ ਜਿਹੜੀ ਮਨੁੱਖਤਾ ਦੀ ਸੇਵਾ ਲਈ ਅੱਗੇ ਆਈ ਆ। ਮਾਨਯੋਗ ਪ੍ਰਧਾਨ ਸਾਹਿਬ ਵੱਲੋਂ ਆਦੇਸ਼ ਦਿੱਤੇ ਗਏ ਨੇ ਕਿ ਜਿਹੜੇ ਵੀ ਬਾਰਡਰ ਏਰੀਏ 'ਚ ਲੋਕ ਰਹਿੰਦੇ ਨੇ, ਉਹਨਾਂ ਲਈ ਲੰਗਰ ਤੇ ਰਿਹਾਇਸ਼ ਦਾ ਪ੍ਰਬੰਧ ਕਰਾਇਆ ਜਾਵੇ, ਉਹਨਾਂ ਨੂੰ ਉਹਨਾਂ ਦੀ ਹਰ ਸਹੂਲਤ ਦਾ ਖਿਆਲ ਰੱਖਿਆ ਜਾਵੇ। ਇਸੇ ਹੀ ਤਰ੍ਹਾਂ ਜਿਹੜਾ ਰਾਤੀ ਫੇਰ ਪੁੰਛ ਵਿੱਚ ਵੱਡਾ ਹਮਲਾ ਹੋਇਆ, ਜਿਹਦੇ ਵਿੱਚ ਵੱਡੀ ਪੱਧਰ ਤੇ ਉੱਥੇ ਦਾ ਨੁਕਸਾਨ ਹੋਇਆ, ਉੱਥੋਂ ਦੇ ਜਿਹੜੇ ਫੌਜ ਦੇ ਅਫਸਰ ਸੀ, ਉਹਨਾਂ ਨੇ ਸਾਡੇ ਜਿਹੜੇ ਜੰਮੂ ਕਸ਼ਮੀਰ ਦੇ ਇੰਚਾਰਜ ਨੇ, ਉਹਨਾਂ ਨਾਲ ਸੰਪਰਕ ਕਰਕੇ ਉਹਨਾਂ ਨੂੰ ਬੇਨਤੀ ਕੀਤੀ ਕਿ ਜਿਹੜੇ ਪੁੰਛ ਏਰੀਏ 'ਚ ਗੁਰਦੁਆਰਾ ਸਾਹਿਬਾਨ ਨੇ, ਉੱਥੋਂ ਪਾਵਨ ਸਰੂਪ ਜਿਹੜੇ ਉਹ ਸੁਰੱਖਿਅਤ ਲਿਜਾਏ ਜਾਣ। ਤੇ ਮਾਨਯੋਗ ਪ੍ਰਧਾਨ ਸਾਹਿਬ ਨੇ ਉਸੇ ਵੇਲੇ ਸਾਨੂੰ ਆਦੇਸ਼ ਕੀਤਾ ਸੀ ਕਿ ਪਾਵਨ ਸਰੂਪ ਜਿਹੜੇ ਉੱਥੋਂ ਸੁਰੱਖਿਅਤ ਲਿਆਉਣ ਲਈ ਜਿਹੜੀ ਪਾਲਕੀ ਸਾਹਿਬ ਵਾਲੀ ਗੱਡੀ ਆ ਪਾਵਨ ਸਰੂਪ ਵਾਲੀ, ਉਹ ਭੇਜੀ ਜਾਵੇ। ਅਸੀਂ ਉਸੇ ਸਵੇਰੇ ਪਾਲਕੀ ਸਾਹਿਬ ਵਾਲੀ ਬੱਸ ਵੀ ਭੇਜ ਦਿੱਤੀ ਆ, ਸਟਾਫ ਵੀ ਗੁਰਦੁਆਰਾ ਬਾੜ ਸਾਹਿਬ ਤੋਂ ਲਾ ਦਿੱਤਾ ਗਿਆ ਤੇ ਉੱਥੋਂ ਜਿਹੜੇ ਸਾਡੇ ਪ੍ਰਬੰਧਕ ਨੇ ਜੰਮੂ ਕਸ਼ਮੀਰ ਦੇ, ਉਹਨਾਂ ਨੂੰ ਵੀ ਹਦਾਇਤ ਕੀਤੀ ਹੈ ਕਿ ਉਹ ਪਾਵਨ ਸਰੂਪ ਜਿਹੜੇ ਸੁਰੱਖਿਅਤ ਲਿਆ ਕੇ ਗੁਰਦੁਆਰਾ ਬਾੜ ਸਾਹਿਬ ਬਿਰਾਜਮਾਨ ਕਰ ਦਿੱਤੇ ਜਾਣ।
ਪ੍ਰਤਾਪ ਜੀ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਮੇਂ-ਸਮੇਂ ਸਿਰ ਕੁਦਰਤੀ ਆਫਤਾਂ ਹੋਣ, ਚਾਹੇ ਉਹ ਹਿੰਦੁਸਤਾਨ 'ਚ ਹੋਣ, ਚਾਹੇ ਵਿਦੇਸ਼ 'ਚ ਹੋਣ, ਅਗਾਂਹ ਆਉਂਦੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਹੁਣ ਹਾਲਾਤ ਇਹੋ ਜਿਹੇ ਹੋ ਗਏ ਨੇ, ਜਿਸ ਤਰ੍ਹਾਂ ਸਰਹੱਦੀ ਏਰੀਆ ਦੇ ਲੋਕ ਨੇ, ਤੁਸੀਂ ਦੱਸਿਆ ਹੈ ਕਿ ਉਹਨਾਂ ਦੇ ਲਈ ਖਾਣ ਪੀਣ ਦੇ ਲੰਗਰਾਂ ਦਾ ਪ੍ਰਬੰਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੀਤਾ ਜਾ ਰਿਹਾ ਹੈ। ਉਹ ਜਿਹੜੇ ਲੰਗਰਾਂ ਦੇ ਪ੍ਰਬੰਧ ਨੇ, ਸਰਹੱਦੀ ਏਰੀਆ ਦੀ ਗੱਲ ਕਰੀਏ ਤੇ ਉਹ ਲੋਕ ਹੁਣ ਸ਼ਹਿਰ ਚ ਆ ਜਾਣਗੇ, ਉੱਥੇ ਉਹਨਾਂ ਨੂੰ ਰੱਖਿਆ ਜਾਏਗਾ ਜਾਂ ਉੱਥੋਂ ਦੇ ਗੁਰਦੁਆਰਾ ਸਾਹਿਬਾਨ ਨੇ ਜਾਂ ਉੱਥੇ ਕੋਈ ਸਰਾਵਾਂ ਨੇ ਆਪਣੀਆਂ, ਉਹਨਾਂ ਦਾ ਕੁਝ ਥੋੜਾ ਐਲੈਬੋਰੇਟ ਕਰੋ।
ਅਸੀਂ ਜਿਹੜੇ ਗੁਰਦੁਆਰੇ ਮਤਲਬ ਬਾਰਡਰ ਤੋਂ ਥੋੜੇ ਸਾਡੇ ਉਹਨਾਂ ਨੇ, ਉਹਨਾਂ ਸਾਰਿਆਂ ਨੂੰ ਹਦਾਇਤ ਕੀਤੀ ਆ ਮੈਨੇਜਰਾਂ ਨੂੰ ਕਿ ਜਿਹੜਾ ਵੀ ਤੁਹਾਡੇ ਕੋਲ ਆਉਂਦਾ ਹੈ, ਕੋਈ ਬਾਰਡਰ ਤੋਂ ਉੱਠ ਕੇ ਆਉਂਦਾ, ਉਹਦੇ ਲਈ ਰਿਹਾਇਸ਼, ਲੰਗਰ ਤੇ ਜਿਹੜੀ ਮੈਡੀਕਲ ਸਹੂਲਤਾਂ ਸਾਰੀਆਂ ਉਹਨਾਂ ਦਾ ਪ੍ਰੋਵਾਈਡ ਕਰਾਈਆਂ ਜਾਣ। ਕਿਉਂਕਿ ਹਰ ਇੱਕ ਨੂੰ ਆਸ ਹੁੰਦੀ ਹੈ ਕਿ ਮੈਨੂੰ ਗੁਰਦੁਆਰੇ ਜਾ ਕੇ ਰਿਹਾਇਸ਼ ਮਿਲ ਜੇਗੀ, ਲੰਗਰ ਪ੍ਰਸ਼ਾਦਾ ਮਿਲ ਜੇਗਾ। ਇਸ ਕਰਕੇ ਅਸੀਂ ਮਾਨਯੋਗ ਪ੍ਰਧਾਨ ਸਾਹਿਬ ਦੇ ਆਦੇਸ਼ਾਂ ਅਨੁਸਾਰ ਅਸੀਂ ਜਿੰਨੇ ਬਾਰਡਰ ਏਰੀਏ ਤੋਂ, ਸਾਡੇ ਪਠਾਨਕੋਟ ਤੋਂ ਲੈ ਕੇ ਫਿਰੋਜ਼ਪੁਰ ਤੱਕ ਜਿੰਨੇ ਵੀ ਸਾਡੇ ਬਾਰਡਰ ਏਰੀਏ 'ਚ ਗੁਰਦੁਆਰੇ ਆਉਂਦੇ ਨੇ, ਸਾਰਿਆਂ ਨੂੰ ਹੀ ਅਸੀਂ ਹਦਾਇਤ ਕੀਤੀ ਆ ਕਿ ਜਿਹੜਾ ਵੀ ਕੋਈ ਬਾਰਡਰ ਤੋਂ ਉੱਠ ਕੇ ਆਉਂਦਾ ਆ, ਉਹਨਾਂ ਲਈ ਰਿਹਾਇਸ਼, ਲੰਗਰ ਅਤੇ ਮੈਡੀਕਲ ਦਾ ਪ੍ਰਬੰਧ ਕਰਾਇਆ ਜਾਵੇ।
ਲਾਸਟ ਸਵਾਲ ਹੈ, ਪ੍ਰਤਾਪ ਜੀ, ਕਿ ਹੁਣ ਥੋੜਾ ਜਿਸ ਤਰ੍ਹਾਂ ਦੇ ਹਾਲਾਤ ਹੈਗੇ ਨੇ, ਸੰਗਤ ਸ੍ਰੀ ਹਰਿਮੰਦਰ ਸਾਹਿਬ ਵੀ ਬਹੁਤ ਘਟ ਗਈ ਹੈ, ਲਗਭਗ 40 ਤੋਂ 50% ਲੋਕ ਹੀ ਜਿਹੜੇ ਆ ਰਹੇ ਨੇ, ਉਹ ਵੀ ਲੋਕਲ ਲੈਵਲ ਦੇ ਉੱਤੇ ਨੇ। ਉਹਨਾਂ ਹੁਣ ਸੰਗਤ ਘਟ ਗਈ ਹੈ ਤੇ ਇੱਥੇ ਵੀ ਹੁਣ ਅਸੀਂ ਸਾਰੇ ਪ੍ਰਬੰਧ ਸ੍ਰੀ ਹਰਿਮੰਦਰ ਸਾਹਿਬ ਦੇ ਵੀ ਲੰਗਰਾਂ ਦੇ ਕੀਤੇ ਹੋਣਗੇ, ਜਿਹੜੇ ਕੋਈ ਆ ਜਾਂਦੇ ਨੇ, ਉੱਥੋਂ ਵਾਪਸ ਆਉਂਦੇ ਨੇ, ਜਿਹੜੇ ਪਿੰਡਾਂ ਥਾਵਾਂ ਤੇ ਰਹਿ ਰਹੇ ਨੇ, ਇਸ ਜੰਗ ਦੇ ਮਾਹੌਲ ਕਰਕੇ ਅੰਮ੍ਰਿਤਸਰ ਪਹੁੰਚ ਜਾਂਦੇ ਨੇ।
ਦੇਖੋ, ਅਸੀਂ ਗੁਰੂ ਘਰ ਹੈ ਹੀ ਸੰਗਤ ਦੀ ਸੇਵਾ ਲਈ ਹੈ।
ਠੀਕ ਆ ਕਿ ਸੰਗਤ ਦੀ ਜਿਹੜੀ ਬਾਹਰਲੀਆਂ ਸਟੇਟਾਂ ਤੋਂ ਜਾਂ ਸੰਗਤ ਆਉਂਦੀ, ਉਹਦੀ ਆਮਦ ਘਟੀ ਆ, ਪਰ ਇੰਨੀ ਆਮਦਨੀ ਘਟੀ ਕਿ ਹਾਂ 10% 20% ਦਾ ਫਰਕ ਪਿਆ ਵਾ, ਪਰ ਅਦਰਵਾਈਜ਼ ਸੰਗਤ ਜਿਹੜੀ ਉਹ ਦਰਸ਼ਨ ਕਰਨ ਲਈ ਆ ਰਹੀ ਆ। ਕਿਉਂਕਿ ਆਮ ਜਿਹੜੇ ਬਾਹਰਲੇ ਸਟੇਟਾਂ 'ਚ ਬੈਠੇ ਉਹਨਾਂ ਨੂੰ ਹੁੰਦਾ ਕਿ ਪਤਾ ਨਹੀਂ ਕਿਹੋ ਜਿਹਾ ਮਾਹੌਲ ਬਣ ਗਿਆ ਹੈ। ਹੁਣ ਇੱਕ ਦੋ ਮੈਂਬਰ ਸਾਹਿਬ ਦੇ ਫੋਨ ਆਏ, ਆਂਦੇ ਜੀ, ਆਂਦੇ ਅੰਮ੍ਰਿਤਸਰ ਬੰਦ ਕਰਤਾ। ਮੈਂ ਬਿਲਕੁਲ ਨਹੀਂ ਜੀ। ਜਿਹੜੀਆਂ ਅਫਵਾਹਾਂ ਨੇ ਇਹ ਆਮ ਪਬਲਿਕ ਨੂੰ ਗੁੰਮਰਾਹ ਕਰ ਰਹੀਆਂ ਨੇ, ਖਾਸ ਕਰਕੇ ਜਿਹੜੇ ਫੇਸਬੁੱਕ ਤੇ ਨੇ, ਉਹ ਬਿਨਾਂ ਕੰਮ ਤੋਂ ਹੀ ਜਿਹੜੀ ਭੜਕਾਹਟ ਪੈਦਾ ਕਰ ਦਿੰਦੇ ਨੇ। ਇਹਦੇ ਨਾਲ ਜਿਹੜੇ ਆਮ ਲੋਕ ਨੇ ਉਹ ਡਰ ਜਾਂਦੇ ਨੇ ਕਿ ਪਤਾ ਨਹੀਂ ਪੰਜਾਬ 'ਚ ਕੀ ਹੋ ਗਿਆ, ਜਦੋਂ ਕਿ ਪੰਜਾਬ 'ਚ ਇਹੋ ਜਿਹੀ ਕੋਈ ਗੱਲ ਨਹੀਂ। ਨਾਲੇ ਪੰਜਾਬੀ ਤਾਂ ਵੈਸੇ ਹੀ ਦਲੇਰ ਨੇ, ਕਿਉਂਕਿ ਇਹ ਜੰਗਾਂ ਯੁੱਧਾਂ ਦਾ ਅੱਗੇ ਸਾਹਮਣਾ ਕਰਦੇ ਰਹੇ ਨੇ। ਤੇ ਹੁਣ ਵੀ ਗੁਰੂ ਮਹਾਰਾਜ ਦੀ ਕਿਰਪਾ ਕਰਨ, ਜੇ ਕੋਈ ਇਹੋ ਜਿਹੇ ਹਾਲਾਤ ਬਣਦੇ ਨੇ ਤੇ ਜਿਹੜੇ ਪੰਜਾਬੀ ਨੇ ਉਹ ਹਿੱਕ ਡਾਹ ਕੇ ਅੱਗੇ ਖੜਨ ਵਾਲੇ ਨੇ। ਪਰ ਅਸੀਂ ਅਰਦਾਸ ਕਰਦੇ ਹਾਂ ਗੁਰੂ ਮਹਾਰਾਜ ਚਰਨਾਂ 'ਚ ਕਿ ਇਹੋ ਜਿਹੇ ਹਾਲਾਤ ਨਾ ਬਣਨ ਕਿ ਮਨੁੱਖਤਾ ਦਾ ਨੁਕਸਾਨ ਹੋਵੇ।
ਸ਼ੁਕਰੀਆ ਜੀ। ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੁਦਰਤੀ ਆਫਤਾਂ ਕਿਤੇ ਵੀ ਆਉਣ, ਚਾਹੇ ਵਿਦੇਸ਼ 'ਚ ਆਉਣ, ਚਾਹੇ ਵਿਦੇਸ਼ ਆਉਣ, ਵਿਦੇਸ਼ 'ਚ ਆਉਣ, ਲੋਕਾਂ ਦੀ ਸਹੂਲਤ ਲਈ, ਲੋੜਵੰਦ ਲੋਕਾਂ ਦੇ ਲਈ ਅਗਰਸਰ ਹੁੰਦੀ ਹੈ। ਪਹਿਲ ਦੇ ਆਧਾਰ ਤੇ ਉਹ ਮਸਲੇ ਹੱਲ ਕਰਦੀ ਹੈ, ਉਹਨਾਂ ਦੀਆਂ ਸੇਵਾਵਾਂ ਕਰਦੀ ਹੈ। ਹੁਣ ਜਿਸ ਤਰ੍ਹਾਂ ਪਾਕਿਸਤਾਨ ਔਰ ਭਾਰਤ ਦੇ ਵਿਚਕਾਰ ਟੈਨਸ਼ਨ ਦਾ ਮਾਹੌਲ ਬਣਿਆ ਹੋਇਆ ਹੈ, ਸਰਹੱਦੀ ਖੇਤਰਾਂ ਦੇ ਵਿੱਚ ਵਸਦੇ ਲੋਕਾਂ ਦੇ ਲਈ, ਗੁਰਦੁਆਰਾ ਸਾਹਿਬਾਨ ਦੇ ਲਈ, ਗੁਰਦੁਆਰਾ ਸਾਹਿਬਾਨ ਦੇ ਅੰਦਰ ਜਿਹੜੀਆਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੀੜਾਂ ਪਈਆਂ ਨੇ, ਉਹਨਾਂ ਨੂੰ ਸੁਰੱਖਿਅਤ ਜਗ੍ਹਾ ਤੇ ਲਿਆਉਣ ਦੇ ਆਦੇਸ਼ ਜਾਰੀ ਕਰ ਦਿੱਤੇ ਗਏ ਨੇ ਔਰ ਸਰਹੱਦੀ ਲੋਕਾਂ ਦੇ ਲਈ ਰਿਹਾਇਸ਼ ਔਰ ਖਾਣ ਪੀਣ ਦੇ ਲੰਗਰਾਂ ਦੇ ਪ੍ਰਬੰਧ ਵੀ ਸਥਾਨਕ ਗੁਰਦੁਆਰਾ ਸਾਹਿਬਾਨਾਂ ਨੂੰ ਕਿਹਾ ਗਿਆ ਹੈ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, Dainik Savera ਟੀਵੀ, ਅੰਮ੍ਰਿਤਸਰ।